ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya U K ਦੇ ਸਕਾਟਲੈਂਡ ਸਟੂਡੀਓ 'ਚ ਸਵਾਗਤ ਕਰਨਾ। ਅੱਜ ਸਵੇਰੇ ਜਿਉਂ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲੇ ਦੀ ਖਬਰ ਸਾਹਮਣੇ ਆਈ ਤਾਂ ਚਾਰੇ ਪਾਸੇ ਹਾਹਾਕਾਰ ਮਚ ਗਈ। ਲੋਕਾਂ ਵੱਲੋਂ ਵੱਖੋ ਵੱਖਰੇ ਤਰ੍ਹਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀਆਂ ਵਿਦੇਸ਼ਾਂ ਵਿੱਚ ਸਥਾਪਿਤ ਇਕਾਈਆਂ ਵੱਲੋਂ ਵੀ ਇਹਦੀ ਪੁਰਜ਼ੋਰ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਦੇਖਣ ਨੂੰ ਮਿਲ ਰਿਹਾ ਕਿ ਵੱਖ-ਵੱਖ ਸਿਆਸੀ ਪਾਰਟੀਆਂ, ਬੇਸ਼ੱਕ ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਵਿਰੋਧੀ ਵੀ ਆ, ਉਹਨਾਂ ਵੱਲੋਂ ਵੀ ਇਸ ਘਟਨਾ ਦੀ ਨਿੰਦਿਆ ਕੀਤੀ ਜਾ ਰਹੀ ਹੈ। ਸੋਚਣਾ ਬਣਦਾ ਕਿ ਇੱਕ ਵੇਗ ਦੇ ਵਿੱਚ ਆ ਕੇ ਜਾਂ ਇੱਕ ਲਹਿਰ ਉੱਠ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਸਮੇਂ ਦੇ ਵਿੱਚ ਕੀਤੀਆਂ ਆਪ ਹੁਦਰੀਆਂ ਲਈ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਣਾ ਚਾਹੀਦਾ ਤੇ ਉਹਨਾਂ ਨੂੰ ਧਾਰਮਿਕ ਸਜ਼ਾ ਲੱਗਣੀ ਚਾਹੀਦੀ ਹੈ। ਉਹ ਗੱਲ ਸੱਚ ਸਾਬਤ ਹੋਈ, ਉਹਨੂੰ ਅਮਲੀ ਜਾਮਾ ਪਹਿਨਾਇਆ ਗਿਆ ਤਾਂ ਜਥੇਦਾਰ ਸਾਹਿਬਾਨਾਂ ਵੱਲੋਂ ਬਹੁਤ ਹੀ ਬੇਬਾਕੀ ਦੇ ਨਾਲ, ਬਹੁਤ ਹੀ ਦਲੇਰੀ ਦੇ ਨਾਲ ਉਹਨਾਂ ਨੂੰ ਸਵਾਲ ਪੁੱਛੇ ਗਏ। ਸਵਾਲ ਪੁੱਛਣ ਦੇ ਨਾਲ ਨਾਲ ਜੋ ਜੋ ਵੀ ਸਿਆਸੀ ਆਗੂ ਉੱਥੇ ਖੜੇ ਸੀ, ਜਿਹਦੇ ਵਿੱਚ ਆਪਾਂ ਚੰਦੂ ਮਾਜਰਾ ਜੀ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦੇ ਹਾਂ, ਜੇ ਉਹਨਾਂ ਵੱਲੋਂ ਕੋਈ ਜਵਾਬ ਕਲਾਮੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਝਾੜ ਵੀ ਪਾਈ ਗਈ। ਇੱਕ ਪਾਸੇ ਅਸੀਂ ਇਹ ਕਹਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਬ ਉੱਚ ਹੈ, ਉੱਥੋਂ ਦਾ ਹਰ ਫੈਸਲਾ ਅੰਤਮ ਹੈ ਹਰ ਸਿੱਖ ਲਈ, ਕਹਿਣ ਦਾ ਮਤਲਬ। ਪਰ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਇੱਕ ਧਾਰਮਿਕ ਸਜ਼ਾ ਲੱਗੀ ਹੈ, ਉਹ ਵੀ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਦੁਆਰ ਦੇ ਅੱਗੇ ਉਹ ਬੈਠੇ ਆ ਤੇ ਉਹਨਾਂ ਦੇ ਵਿੱਚ ਉੱਪਰ ਹਮਲਾ ਕਰਨਾ ਕਿੰਨਾ ਕੁ ਜਾਇਜ਼ ਆ? ਇੱਕ ਪਾਸੇ ਕਾਂਗਰਸ ਨੂੰ ਜਾਂ ਇੰਦਰਾ ਗਾਂਧੀ ਨੂੰ ਸਿੱਖ ਜਗਤ ਹੁਣ ਤੱਕ ਬਹੁਤ ਹੀ ਬੁਰੇ ਢੰਗ ਨਾਲ ਯਾਦ ਕਰਦਾ ਆ ਰਿਹਾ ਕਿ ਉਹਨਾਂ ਵੱਲੋਂ ਕਿਸ ਤਰ੍ਹਾਂ ਤੋਪਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕੀਤੀ ਗਈ ਸੀ। ਪਰ ਜਦੋਂ ਅੱਜ ਇੱਕ ਸਿੱਖ ਵੇਸ਼ਭੂਸ਼ਾ ਦੇ ਵਿੱਚ ਦਸਤਾਰ ਸਜਾ ਕੇ ਬੰਦਾ ਉਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਹੀ ਲਲਕਾਰਨ ਦੀ ਕੋਸ਼ਿਸ਼ ਕਰੇ ਤਾਂ ਤੁਸੀਂ ਕੀ ਕਹੋਗੇ? ਅਸੀਂ ਹੁਣ ਇੱਥੇ ਸੋਚਦੇ ਹਾਂ ਕਿ ਸਾਡਾ ਜਿਹੜਾ ਸਾਡੀ ਅਕਲ ਹੈ ਉਹ ਕਿੱਥੇ ਕਾਈ ਖੜੀ ਆ। ਤੁਸੀਂ ਸੱਚ ਬੋਲਣ ਦੀ ਹਿੰਮਤ ਕਰੋ, ਤੁਸੀਂ ਪੱਤਰਕਾਰ ਵਜੋਂ ਕੋਈ ਗੱਲ ਕਰੋ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਖਮਿਆਜਾ ਭੁਗਤਣਾ ਪੈਂਦਾ, ਤੁਹਾਡੇ ਤੇ ਇਸ ਤਰ੍ਹਾਂ ਦੀਆਂ ਧਾੜਾਂ ਵਰਦੀਆਂ, ਜਿਹਦੇ ਵਿੱਚ ਇਸ ਵੀਡੀਓ ਨੂੰ ਸੁਣਨ ਵਾਲਿਆਂ ਦੇ ਵਿੱਚੋਂ ਵੀ ਬਹੁਤ ਸਾਰੇ ਹੋਣਗੇ ਜੋ ਜਿਹਦੇ ਨਾਲ ਸਹਿਮਤ ਨਹੀਂ ਹੁੰਦੇ ਤੇ ਉੱਥੇ ਗਾਲ ਦੁੱਪੜ ਵਰਾਉਂਦੇ ਆ, ਉੱਥੇ ਇੱਥੋਂ ਤੱਕ ਕਹਿਣ ਤੱਕ ਚਲੇ ਜਾਂਦੇ ਆ ਕਿ ਇਹਦੀ ਗੋਲੀ ਵੱਜਣੀ ਚਾਹੀਦੀ ਹੈ, ਇਹਦੇ ਉਹ ਹੋਣਾ ਚਾਹੀਦਾ, ਇਹਨੂੰ ਵੱਢ ਦੇਣਾ ਚਾਹੀਦਾ। ਦੋਸਤੋ ਸੱਜਣੋ, ਜੇ ਇਸੇ ਤਰ੍ਹਾਂ ਹੀ ਤੁਸੀਂ ਕਿਸੇ ਵਿਰੋਧੀ ਆਵਾਜ਼ ਨੂੰ ਸਿਰਫ ਮਾਰਨਾ ਹੀ ਹੱਲ ਸਮਝਦੇ ਹੋ ਤਾਂ ਨਹੀਂ।
ਜੇ ਕਿਸੇ ਦਾ ਤੁਹਾਨੂੰ ਵਿਚਾਰ ਪਸੰਦ ਨਹੀਂ, ਕਿਸੇ ਦਾ ਕਿਰਦਾਰ ਪਸੰਦ ਨਹੀਂ, ਤਾਂ ਤੁਸੀਂ ਉਹਦੇ ਨਾਲ ਵਿਚਾਰ ਕਰੋ, ਉਹਦੇ ਵਿਚਾਰਾਂ ਦੀ ਕਾਟ ਕਰੋ। ਜੇ ਉਹਦਾ ਕਿਰਦਾਰ ਨੀਵਾਂ, ਉਹ ਤੋਂ ਉੱਚਾ ਕਿਰਦਾਰ ਆਪਣਾ ਬਣਾ ਕੇ ਦਿਖਾਓ। ਤੇ ਜੇਕਰ ਅਸੀਂ ਸਿਰਫ ਕਿਸੇ ਨੂੰ ਮਾਰ ਦੇਣਾ, ਕਿਸੇ ਨੂੰ ਵੱਢ ਟੁੱਕ ਦੇਣਾ ਹੀ ਇਹਦਾ ਹੱਲ ਸਮਝਦੇ ਹਾਂ, ਤਾਂ ਸਾਨੂੰ ਸੋਚਣਾ ਬਣਦਾ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਸੋਚ ਆ ਉਹਦੇ ਵਿੱਚ ਖੜੋਤ ਆਈ ਹੋਈ ਹੈ, ਸਾਨੂੰ ਅੱਗੇ ਤੁਰਨ ਦੀ ਲੋੜ ਹੈ। ਸੁਖਬੀਰ ਬਾਦਲ ਤੁਹਾਨੂੰ ਨਹੀਂ ਪਸੰਦ ਤਾਂ ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿ ਉਹਨੂੰ ਕਿੱਥੋਂ ਤੱਕ ਤੁਸੀਂ ਉਹਦੇ ਪਿੱਛੇ ਪਿੱਛੇ ਤੁਰਨਾ ਜਾਂ ਉਹਨੂੰ ਦੇਖਦੇ ਰਹਿਣਾ ਕਿ ਉਹ ਕੀ ਕਰ ਰਿਹਾ। ਜੇ ਤੁਹਾਨੂੰ ਨਹੀਂ ਪਸੰਦ ਤਾਂ ਰਾਹ ਬਦਲੋ। ਇਹ ਕਿੱਥੇ ਆ ਕਿ ਤੁਸੀਂ ਸੁਖਬੀਰ ਬਾਦਲ ਨੂੰ ਤੁਸੀਂ ਪਸੰਦ ਨਹੀਂ ਕਰਦੇ, ਉਹਨੂੰ ਵੋਟ ਨਾ ਪਾਓ। ਇਹੀ ਹੈ ਨਾ, ਤੁਸੀਂ ਜੇ ਸਾਬਕਾ ਉਪ ਮੁੱਖ ਮੰਤਰੀ ਦੇ ਤੌਰ ਤੇ ਅੱਜ ਉਹਨਾਂ ਨੂੰ ਦੇਖ ਰਹੇ ਹੋ, ਤਾਂ ਕਿਸੇ ਵੇਲੇ ਉਹਨਾਂ ਨੂੰ ਉਪ ਮੁੱਖ ਮੰਤਰੀ, ਉਹਨਾਂ ਦੇ ਪਿਤਾ ਜੀ ਨੂੰ ਮੁੱਖ ਮੰਤਰੀ ਵੀ ਤਾਂ ਸਾਡੀਆਂ ਤੁਹਾਡੀਆਂ ਵੋਟਾਂ ਨੇ ਬਣਾਇਆ ਸੀ। ਜੇ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਉੱਪਰ ਆ ਕੇ ਨਾ ਬੈਠਣ, ਤੁਹਾਡਾ ਤੁਹਾਡੇ ਸਿਰ ਤੇ ਨਾ ਬੈਠਣ, ਤਾਂ ਵੋਟ ਨਾ ਪਾਓ। ਇਹ ਤੋਂ ਵੱਡੀ ਸਜ਼ਾ ਤਾਂ ਹੋਰ ਹੋ ਹੀ ਨਹੀਂ ਸਕਦੀ। ਤੁਸੀਂ ਕਿਸੇ ਨੂੰ ਮਾਰ ਦੇਣਾ ਇਹ ਹੱਲ ਨਹੀਂ, ਕਿਸੇ ਦਾ ਵੱਢ ਟੁੱਕ ਕਰ ਦੇਣੀ ਇਹ ਵੀ ਹੱਲ ਨਹੀਂ। ਸੋ ਦੋਸਤੋ, ਆਪਣੀ ਜਿਹੜੀ ਮਾਨਸਿਕਤਾ ਦੇ ਵਿੱਚ ਖੜੋਤ ਆਈ ਹੈ ਉਹਨੂੰ ਥੋੜਾ ਥੋੜਾ ਹਿਲਾਉਣ ਦੀ ਕੋਸ਼ਿਸ਼ ਕਰੋ, ਤੁਰੋ। ਤੇ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੇ ਬਾਰੇ ਤੁਸੀਂ ਖੁਦ ਆਪਣੇ ਆਪ ਪਛਾਣ ਕਰਿਓ ਕਿ ਕੀ ਸੁਖਬੀਰ ਨੂੰ ਮਾਰ ਕੇ ਜਾਂ ਸੁਖਬੀਰ ਦਾ